ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਪਾਏ ਸੀ ਜੀ।
Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ, ਸਮਰਵੀਰ ਕੋਲ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਅੱਜ ਦੀ ਵੀਡੀਓ 'ਚ ਤੁਹਾਨੂੰ ਤਿੰਨ ਮੱਝਾਂ ਤੇ ਇੱਕ ਗਾਂ ਤੁਹਾਨੂੰ ਦਿਖਾਉਣੀ ਆ। ਵਿੱਚੋਂ ਤਾਜ਼ੀਆਂ ਹੀ ਸੂਈਆਂ ਵਾ ਅੱਜ ਸਾਰੀਆਂ, ਇੱਕੋ ਗੱਭਣ ਆ ਤੇ ਬਾਕੀ ਸਾਰੀਆਂ ਬਿਲਕੁਲ ਤਾਜ਼ੀਆਂ ਸੂਈਆਂ ਵਾ। ਇਹ ਆ ਵੀ ਚਲੋ ਸੂਈਆਂ ਦੀ ਆਪਣੀ ਇੱਥੇ ਆ ਕੇ ਚੁਆਈ ਕਰਕੇ ਪਾਸ ਕਰਕੇ ਲੈ ਜਾਓ ਤੇ ਗੱਭਣ ਵੀ ਆਪਣੀ ਜਿਹੜੇ ਪਾਸ ਕਰਕੇ ਲੈ ਜਾਓ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ।
ਚਲੋ ਵਧੀਆ ਚਾਹੀਦਾ ਜੀ। ਅੱਜ ਮੱਝਾਂ ਹੀ ਕਰਤੀਆਂ ਜੀ ਫਿਰ।
ਹਾਂਜੀ ਹਾਂਜੀ
ਮੱਝਾਂ ਜੀ ਵੀਰ ਜੀ।
ਹਾਂ, ਅੱਜ ਚੰਗੀ ਲਾਈਨ ਲਾਈ ਮੱਝਾਂ ਦੀ, ਪਰ ਮੱਝਾਂ ਵਿੱਚ ਵੇਚਣੀਆਂ ਤਿੰਨ ਹੀ ਆ ਹਨਾ,
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ।
ਤੇ ਇੱਕ ਗਾਂ ਆ।
ਇੱਕ ਗਾਂ, ਹਾਂਜੀ
ਚਲੋ ਨਾਮ ਦੱਸ ਦਿਓ ਇੱਕ ਵਾਰੀ ਫਿਰ
ਨਾਮ ਹਰਿੰਦਰ ਸਿੰਘ, ਪਿੰਡ ਜਾਫਰਕੋਟ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ।
ਤੇ ਫੋਨ ਨੰਬਰ ਹੀ ਬੋਲਦਾ।
ਫੋਨ ਨੰਬਰ ਚੁਰਾਨਵੇਂ ਸੱਤ ਪੰਜਾਸੀ ਛਿਆਨਵੇਂ ਦੋ ਤੇਤੀ।
ਠੀਕ ਹੈ, ਪਹਿਲਾਂ ਫਿਰ ਗਾਂ ਹੀ ਵਿਖਾ ਦਈਏ।
ਹਾਂਜੀ। ਗਾਂ ਵਿਖਾ ਦਿਓ ਵੀਰ ਜੀ।
ਤਾਜ਼ੀ ਸੂਈ ਆ ਵੀ,
ਹਾਂਜੀ ਪਰਸੋਂ ਦੀ ਸੂਈ ਜੀ।
ਤਾਜੀ ਸੂਈ ਵੀਰ ਜੀ, ਅੱਜ ਦੂਜਾ ਦਿਨ ਜੀ।
ਥੱਲੇ ਚੰਗੀ ਤਿਆਰ ਹੋਈ ਆ।
ਹਾਂਜੀ।
ਤੇ ਥਾਣੇ ਦੇ ਆਪਾਂ ਦੇਖ ਸਕਦੇ ਲਾਗੇ ਤੋਂ। ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਵੀਰ ਜੀ ਇਹ ਕੋਈ ਵੀਹਾਂ ਤੋਂ ਪਲੱਸ ਹੀ ਕੱਢੂਗੀ।
ਅੱਛਾ,
ਹਾਂਜੀ, ਤੇ ਪੰਦਰਾਂ ਸੋਲਾਂ ਕਿਲੋ ਬੋਲਾ ਇੱਥੇ ਤਿਆਰ।
ਇਹ ਬੋਲਾ ਹੀ ਆ ਨਾ ਪੰਦਰਾਂ ਸੋਲਾਂ ਲੀਟਰ ਇਹਦੇ ਕੋਲ। ਤਾਜ਼ਾ ਹੀ ਬੱਚਾ ਵਾ ਇਹਦਾ, ਤੁਹਾਨੂੰ ਬੱਚਾ ਨੇ ਦਿਖਾ ਦਿਆਂਗੇ। ਆਹ ਵਾਲਾ ਬੱਚਾ ਇਹਦਾ, ਉਹ ਖਲੋਤਾ ਜਿਹੜਾ, ਆ ਜਾ ਲੈ। ਬਾਕੀ ਇਹ ਆ ਵੀ ਹੈਗੀ ਚਲੋ ਗਰਮੀਆਂ 'ਚ ਚੋਣ ਵਾਲੀ ਹੈ। ਜਰਸੀ ਸਾਹੀਵਾਲ ਕ੍ਰੋਸ 'ਚ ਆ। ਤੇ ਇਹਦਾ ਵੀਰ ਜੀ ਫਿਰ ਕੀ ਮੁੱਲ ਰੱਖਣਾ ਆਪਾਂ?
ਮੁੱਲ ਪੈਂਹਠ ਜੀ।
ਅੱਛਾ, ਕਰਨੀ ਕੋਈ ਛੋਟ ਛਾਟ ਹੋਰ?
ਹਾਂਜੀ। ਦੋ ਹਜ਼ਾਰ ਛੱਡ ਦਾਂਗੇ, ਤਰੇਹਠ ਦੀ ਦੇ ਦਾਂਗੇ।
ਅੱਛਾ, ਤਰੇਹਠ ਹਜ਼ਾਰ ਦੀ ਦੇ ਦਾਂ।
ਕੋਈ ਫੋਨ ਲਾਏ ਹੋਰ ਮਾਨ ਕਰਦਾ।
ਚਲੋ ਕੋਈ ਫੋਨ ਲਾਊਗਾ ਤੇ ਮੌਕੇ ਤੇ ਹੋ ਜਾਊਗਾ ਹਨਾ।
ਹਾਂਜੀ, ਹੋਰ ਮਾਨ ਕਰਦਾ।
ਠੀਕ ਆ। ਤੇ ਆ ਮੱਝ ਤਾਜ਼ੀ ਸੂਈ ਬਿਲਕੁਲ?
ਹਾਂ, ਇਹ ਕੱਲ੍ਹ ਦੀ ਸੂਈ ਜੀ।
ਅੱਛਾ, ਕੱਲ੍ਹ ਦੀ ਸੂਈ ਆ। ਕਿੰਨਾ ਕੁ ਦੁੱਧ ਕੱਢੀ ਜਾਊਗੀ ਇਹ?
ਦੁੱਧ ਬਾਰਾਂ ਤੇਰਾਂ ਕਿਲੋ ਖੁੱਲਾ ਵਧੀਆ ਜੀ।
ਅੱਛਾ, ਬਾਰਾਂ ਕੁ ਦੇ ਲਾਗੇ ਦੁੱਧ ਜਿਹੜਾ ਚਵਾਈ ਜਾਊਗੀ।
ਹਾਂਜੀ। ਗੱਲ ਚ ਪੜਾ ਯਾਰ।
ਅੱਜ ਚਵਾਈਆਂ ਕਿੰਨੀਆਂ ਹੋ ਗਈਆਂ ਇਹਦੀਆਂ?
ਰਾਤੀ ਕੀਤੀ ਜੇ ਇਹ ਸਵੇਰੇ ਵੀ ਕੀ ਚੰਗਾਇਆ ਬੱਚਾ ਵੇ ਸਿਮਰ।
ਇੱਕੋ ਹੀ ਚਵਾਈ ਹੋਈ ਇਹਦੀ, ਦੋ ਚਵਾਈਆਂ ਹੋਈਆਂ ਇਹਦੀਆਂ ਜਿਹੜੇ।
ਸਵੇਰੇ ਵੀਰ ਜੀ ਬੱਚਾ ਬੁੱਚਾ ਚੰਗਾਇਆ ਜੀ।
ਸਵੇਰੇ ਕਹਿੰਦੇ ਕਿ ਅਜੇ ਬੱਚਾ ਹੀ ਚੰਗਾਇਆ ਵਾ, ਅਜੇ ਟਾਈਮ ਹੀ ਚਲੋ ਸਵੇਰ ਦਾ ਹੀ ਆ। ਆਹ ਦੇਖ ਸਕਦੇ ਜੀ ਹਵਾਨਾ ਇਹਦਾ ਲਾਗੇ ਤੋਂ।
ਤੇ ਥਾਣੇ ਤੇ ਦੇਖ ਸਕਦੇ ਜੇ।
ਹੈ ਵੀਰ ਜੀ, ਚਵਾ ਚੂ ਦੀ ਚੰਗੀ ਜੇ।
ਬਾਕੀ ਠੀਕ ਹੈ, ਭਾਵੇਂ ਇਸ ਤਰ੍ਹਾਂ ਹੀ ਬਹਿ ਜਾ ਥੱਲੇ।
ਤਾਂ ਬੋਲਾ ਦਿਖਾ ਦੇ।
ਆ ਵੇਖੋ ਵੀਰ ਜੀ ਬੋਲਾ।
ਆ ਇਹ ਬੋਲਾ
ਠੀਕ ਹੈ ਜੀ।
ਹਾਂਜੀ, ਚਵਾ ਚੂ ਦੀ ਬਾਕੀ ਆ ਵੇਖ ਲਓ, ਪੋਲੇ ਚਵਾ ਦੀ।
ਬਾਕੀ ਇਹ ਆ ਵੀ ਹੈਗੀ ਠੰਡੀ ਸੀਲ ਆ ਮੱਝ ਜਿਹੜੀ। ਠੀਕ ਹੈ। ਤੇ ਆਹ ਜਿਹੜਾ ਬੱਚਾ ਕੀ ਜੇ ਇਹਦੇ ਮਗਰ?
ਕੱਟੀ ਜੇ ਵੀਰ ਜੀ।
ਕੱਟੀ ਜੇ, ਆ ਵੇਖੋ।
ਨਾੜੂ ਜਿਹੜਾ ਬਿਲਕੁਲ ਤਾਜ਼ਾ ਹੀ ਆ, ਨਾਲ ਗਿੱਲਾ ਹੀ ਨਾੜੂ ਆ ਜੇ, ਸੁੱਕਾ ਵੀ ਨਹੀਂ ਆ। ਤੇ ਇਹਦਾ ਫਿਰ ਮੁੱਲ ਕਰ ਦੋਗੇ ਮਾਨਤਾ ਨਾ?
ਪਚਾਨਵੇਂ ਕਰ ਦਈਏ ਤਾਂ ਨੱਬੇ ਦੇ ਦਾਂਗੇ।
ਅੱਛਾ, ਚਲੋ ਬਾਕੀ ਮੌਕੇ ਤੇ ਹੋਰ ਕਰ ਦੋਗੇ ਹਨਾ।
ਹਾਂਜੀ, ਛੋਟ ਛਾਟ ਕਰ ਦਾਂਗੇ, ਕੋਈ ਵੀਰ ਫੋਨ ਲਾਏ ਕਰ ਦਾਂਗੇ ਮਾਨ।
ਠੀਕ ਹੈ, ਬਾਕੀ ਮੌਕੇ ਤੇ ਹੋ ਜਾਊਗਾ ਸੌਦਾ, ਕੋਈ ਵੀਰ ਫੋਨ ਲਾਵੇ ਜ਼ਰੂਰ ਇੱਕ ਵਾਰੀ।
ਹਾਂਜੀ, ਆ ਵੀ ਕੱਲ ਦੀ ਸੂਈ ਜੀ।
ਅੱਛਾ, ਇਹ ਵੀ ਕੱਲ੍ਹ ਦੀ ਸੂਈ ਆ।
ਹਾਂਜੀ,
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਉੱਥੇ ਕੱਢ ਦੇਗੀ ਚੌਦਾਂ ਕਿਲੋ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂ, ਵਧੀਆ ਖੁੱਲਾ। ਹੋਰ
ਇਹਦੀਆਂ ਕਿੰਨੀਆਂ ਚਵਾਈਆਂ ਹੋ ਗਈਆਂ?
ਇਹਦੀਆਂ ਦੋ ਕਰਤੀਆਂ ਜੀ।
ਠੀਕ ਹੈ, ਇਹਦੇ ਵੀ ਪੁੜੇ ਨਹੀਂ ਅਜੇ ਇਹਨੇ ਚੁੱਕੇ, ਆਪਾਂ ਦੇਖ ਸਕਦੇ ਹਾਂ। ਇਹਨਾਂ ਦੋਵਾਂ ਦੀਆਂ ਦੋ ਦੋ ਹੀ ਚਵਾਈਆਂ ਹੋਈਆਂ।
ਇਹ ਵੀਰ ਜੀ ਕੰਨੀਆਂ ਵਾਲੇ ਦੰਦ ਬਰਾਬਰ ਕਰਦੀ ਜੇ ਹਲੇ।
ਛਿੱਗੀ ਆ ਜੀ ਝੋਟੀ।
ਸੂਆ ਕਿੰਨਵਾਂ ਜੀ ਇਹਦਾ?
ਸੂਆ ਦੂਜਾ ਜੀ।
ਦੂਸਰਾ ਸੂਆ ਜੀ। ਤੇ ਬਾਕੀ ਆ ਪਿੱਠ ਪੁੜੇ ਤੋਂ ਆਪਾਂ ਦੇਖ ਸਕਦੇ ਚੰਗੀ ਆ। ਤੇ ਇਹਦਾ ਫਿਰ ਮੁੱਲ
ਇਹਦਾ ਕਰਦੀ ਲੱਖ
ਕਰ ਦੋ ਛੋਟ ਛਾਟ।
ਪੰਜ ਸੌ ਪਚਾਨਵੇਂ ਦੇ ਦਾਂਗੇ।
ਅੱਛਾ, ਪੰਜ ਹਜ਼ਾਰ ਛੱਡ ਦੋਗੇ, ਪਚਾਨਵੇਂ ਦੇ ਦੇ ਦੋਗੇ।
ਹਾਂਜੀ, ਪਚਾਨਵੇਂ ਦੇ। ਹਾਂਜੀ,
ਠੀਕ ਹੈ ਜੀ। ਇਹਦੇ ਥਣ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਲਾਗੇ ਤੋਂ। ਬਾਕੀ ਹਵਾਨੇ ਦੀ ਧਾਕੇ ਦੀ ਵੀ ਗਾਂ ਨੂੰ ਚੰਗੀ ਆ, ਮਿਲਕ ਵੇਨ ਵੀ ਚੰਗੀ ਲੱਗੀ।
ਚਲੋ ਠੀਕ, ਕੋਈ ਨਹੀਂ। ਆਵਾਜ਼ ਬੜੀ ਜਾਂਦੀ ਹੈ, ਫਿਰ ਪੀਣਾ ਵੀ ਨਹੀਂ।
ਆਹ ਦੇਖ ਸਕਦੇ ਜੀ ਪਿੱਛੇ ਇੱਕ ਵਾਰੀ ਫਿਰ ਤੋਂ। ਤੇ ਇੱਕ ਹੁਣ ਗੱਭਣ ਮੱਝ ਵੀ ਰਹਿ ਗਈ ਜੇ।
ਹਾਂਜੀ, ਇਹ ਗੱਭਣ ਰਹਿ ਗਈ ਜੀ ਵੱਡੀ ਜੀ।
ਵੀਰ ਜੀ, ਮੱਝਾਂ ਦੇ ਉਤਰਾ ਆਪਣੇ ਕੋਲ ਵੇਖ ਲਓ ਕਿਤਨਾ ਦੀ ਚੰਗੀ।
ਮੱਝਾਂ ਤੇ ਆ ਵੀ ਹੈਗੀਆਂ ਵਾ।
ਹਾਂਜੀ, ਆ ਵੇਖੋ।
ਪਰ ਦੂਜੀ ਵਾਰੀ ਪਾਵਾਂਗੇ।
ਇਹ ਕਦੋਂ ਪਾਉਣੀ ਆ? ਅਗਲੀ ਵੀਡੀਓ 'ਚ।
ਆ ਵੀਰ ਜੀ, ਅਗਲੀ ਵੀਡੀਓ ਪਾਵਾਂਗੇ, ਵੇਖੋ ਝੋਟੀ।
ਇਹ ਜਿਹੜੀਆਂ ਵਾ ਝੋਟੀਆਂ ਜਿਹੜੀਆਂ ਵਾ ਚੰਗੀਆਂ ਤਗੜੀਆਂ ਝੋਟੀਆਂ ਵਾ।
ਇਹਦਾ ਨਾ, ਹਾਂ, ਬੱਚਾ ਇਹਦਾ ਮਰ ਗਿਆ, ਥੋੜਾ ਜਿਹਾ ਕਰਦੀ ਹੈ ਜੀ ਇਹ।
ਅੱਛਾ, ਇਹਦਾ ਬੱਚਾ ਕਹਿੰਦੇ ਆ ਕੇ ਮਰ ਗਿਆ ਵਾ।
ਹਾਂ, ਇੱਕ ਟਾਈਮ ਪਹਾੜੇ ਤੇ ਮਿਲਦੀ ਹੈ।
ਤੇ ਫਿਰ ਅਗਲੀ ਵੀਡੀਓ ਤੱਕ ਕਹਿੰਦੇ ਕਿ ਇੱਕ ਵਾਰੀ ਪਹਾੜੇ ਤੇ ਕਰਕੇ ਤੇ ਫਿਰ ਕਹਿੰਦੇ ਪਾ ਦਿਆਂਗੇ।
ਆਹ ਵੇਖੋ,
ਆਹ ਜਿਹੜੀ ਹੁਣ ਗੱਭਣ ਮੱਝ ਚੰਗੀ ਭਾਰੀ ਮੱਝ ਆ ਜਿਹੜੀ, ਇਹ ਕਿੰਨੇ ਕੁ ਦੁੱਧ ਵਾਲੀ ਜੇ?
ਇਹ ਪੰਦਰਾਂ ਸੋਲਾਂ ਕਿਲੋ ਭਾਜੀ ਵਧੀਆ ਦੇ ਦਿੰਦੀ ਖੁੱਲਾ।
ਅੱਛਾ, ਤੋਰੋ ਫਿਰ ਇਹਨੂੰ ਵੀ।
ਹਾਂਜੀ
ਹਫ਼ਤੇ ਦੇ ਵਿੱਚ ਵਿੱਚ ਸੂ ਪਊਗੀ ਜਿਹੜੀ ਇਹ ਵੀ ਹਨਾ।
ਹਾਂਜੀ,
ਕਿਸੇ ਨੇ ਵਿਸਾਖੀ ਪਾਉਣੀ ਆ ਤੇ ਮੰਡੀ ਤੇ ਵੀ ਪੈ ਜਾਣੀ,
ਵਿਸਾਖੀ ਲਈ ਵੀਰ ਜੀ ਵੇਖੋ ਵੱਡੀ ਮੈਂ ਪੂਰੀ।
ਮੰਡੀ 'ਚ ਵੀ ਪੈ ਜਾਣੀ ਆ। ਚੰਗੀ ਭਾਰੀ ਮੱਝ ਆ ਜਿਹੜੀ, ਥੋੜਾ ਝੱਬੂ ਦਾ ਕਰਦੀਆਂ ਵਾ। ਜਿਹੜੀਆਂ ਇਹੋ ਜਿਹੀਆਂ ਮੱਝਾਂ ਹੁੰਦੀਆਂ ਵਾ ਪਿੱਛੇ ਖੁੱਲੀਆਂ ਖੱਲੀਆਂ ਆਈਆਂ ਹੁੰਦੀਆਂ ਵਾ।
ਬਾਕੀ ਚੰਗੀ ਭਾਰੀ ਆ ਮੱਝ ਜਿਹੜੀ ਹੈ, ਅਜੇ ਤਿਆਰ ਹੋਣੀ ਆ। ਬਾਕੀ ਜਿਹੜੇ ਵੀ ਕਿਸੇ ਵੀਰ ਦੇ ਕੋਈ ਵੀ ਪਸੰਦ ਆਉਂਦੀ ਆ, ਕੋਈ ਫੋਨ ਲਾਵੇ, ਮਾਨਤਾਨ ਮੌਕੇ ਤੇ ਹੋਣਗੇ। ਤੇ ਇਹਦਾ ਫਿਰ ਮੁੱਲ
ਇਹਦਾ ਇੱਕ ਸੱਠ ਕਰ ਦਈਏ।
ਇੱਕ ਲੱਖ ਸੱਠ ਹਜ਼ਾਰ ਕਿ ਕਰਦੀ ਹੈ ਛੋਟ ਛਾਟ ਹੋਰ?
ਹਾਂਜੀ, ਡੇਢ ਦੀ ਕਰ ਦਾਂਗੇ ਜੱਸ ਨੂੰ ਜੀ।
ਅੱਛਾ ਅੱਛਾ, ਠੀਕ ਹੈ, ਚਲੋ ਬਾਕੀ ਮੌਕੇ ਤੇ ਹੋ ਜਾਊਗਾ ਹਨਾ।
ਹਾਂ, ਸੋਲ ਛੱਡ ਦੂੰਗਾ। ਹਾਂਜੀ ਹਾਂਜੀ
ਠੀਕ ਹੈ ਜੀ। ਬਾਕੀ ਤੁਹਾਡੇ ਘਰੋਂ ਤਸੱਲੀ ਕਰਕੇ ਕੋਈ ਹਨਾ ਵੇਖ ਚਾਖ ਕੇ ਪਾਸ ਕਰਕੇ ਖੜੇ, ਜੋ ਵੀ ਆ ਸਾਰਾ ਕੁਝ ਤੁਹਾਡੇ ਸਾਹਮਣੇ ਹੀ ਆ।
ਹਾਂਜੀ, ਜਿਹੜੀਆਂ ਸੂਈਆਂ ਚੋ ਕੇ ਖੜੇ ਜਿਹੜੀਆਂ।
ਸੂਈਆਂ ਦੀ ਆਪਣੀ ਚਵਾਈ ਕਰਕੇ ਖੜੇ ਤੇ ਗੱਭਣ ਆਪਣੀ ਪਾਸ ਕਰਕੇ।